ਹਾਂਜੀ, ਧਰਤੀ ਹੇਠਲਾ ਬੌਲਦ ਕਹਾਣੀ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੈ। ਕੁਲਵੰਤ ਸਿੰਘ ਵਿਰਕ ਜੀ ਦਾ ਜਨਮ ਉੱਨੀ ਸੌ ਇੱਕੀ ਨੂੰ ਹੋਇਆ ਸੀ, ਜ਼ਿਲ੍ਹਾ ਸ਼ੇਖੂਪੁਰਾ। ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਹਨ ਤੇ ਆਪ ਨੇ ਐਮ ਏ ਅੰਗਰੇਜ਼ੀ, ਐਮ ਏ ਪੰਜਾਬੀ ਕੀਤੀ ਹੋਈ ਸੀ ਤੇ ਆਪ ਨੇ ਵਕਾਲਤ ਵੀ ਕੀਤੀ ਸੀ ਤੇ ਆਪ ਦਾ ਬਹੁਤਾ ਸਮਾਂ ਜਿਹੜਾ ਸੀ ਵੱਡੇ ਆਫੀਸਰ ਦੇ ਤੌਰ ਤੇ ਬੀਤਿਆ। ਫੌਜ ਵਿੱਚ ਵੀ ਆਫੀਸਰ ਰਹੇ, ਫਿਰ ਪਬਲਿਕ ਰਿਲੇਸ਼ਨ ਅਫਸਰ ਰਹੇ, ਫਿਰ ਪ੍ਰੈਸ ਇਨਫੋਰਮੇਸ਼ਨ ਅਫਸਰ ਰਹੇ ਤੇ ਇਸ ਤੋਂ ਇਲਾਵਾ ਮੁੱਖ ਮੰਤਰੀ ਪੰਜਾਬ ਦੇ ਪ੍ਰੈਸ ਸਕੱਤਰ ਵਜੋਂ ਵੀ ਆਪ ਨੇ ਕੰਮ ਕੀਤਾ ਤੇ ਜ਼ਿੰਦਗੀ ਦੇ ਜਿਹੜੇ ਵੀ ਆਪ ਨੂੰ ਤਜਰਬੇ ਹੋਏ, ਉਹਨਾਂ ਦੇ ਆਧਾਰ ਤੇ ਆਪ ਨੇ ਕਹਾਣੀਆਂ ਲਿਖੀਆਂ ਤੇ ਆਪ ਦੀ ਪੰਜਾਬੀ ਕਹਾਣੀ 'ਚ ਆਪ ਦਾ ਨਿਵੇਕਲਾ ਸਥਾਨ ਹੈ ਤੇ ਆਪ ਦੀ ਇੱਕ ਕਹਾਣੀ ਚਾਚਾ ਵੀ ਬਹੁਤ ਪ੍ਰਸਿੱਧ ਹੋਈ ਸੀ। ਆਪ ਦੇ ਮੁੱਖ ਕਹਾਣੀ ਸੰਗ੍ਰਹਿ ਹਨ ਸ਼ਾਹ ਵੇਲਾ, ਧਰਤੀ ਤੇ ਆਕਾਸ਼, ਤੂੜੀ ਦੀ ਪੰਡ, ਏਕਸ ਕੇ ਹਮ ਬਾਰਤ ਬਾਰਕ, ਦੁੱਧ ਦਾ ਛੱਪੜ, ਗੋਲਾ, ਨਵੇਂ ਲੋਕ ਆਦਿ। ਆਪ ਦੇ ਇਸ ਬਹੁਤੀਆਂ ਕਹਾਣੀਆਂ ਦੇ ਵਿੱਚ ਪੇਂਡੂ ਪੰਜਾਬੀ ਜੀਵਨ ਦਾ ਚਿੱਤਰਣ ਮਿਲਦਾ ਹੈ। ਪੇਂਡੂ ਅਤੇ ਸ਼ਹਿਰੀ ਦੋਵੇਂ ਤਰ੍ਹਾਂ ਦੇ ਪਾਤਰ ਹੀ ਆਪ ਦੀਆਂ ਕਹਾਣੀਆਂ 'ਚ ਹਨ, ਪਰ ਪੇਂਡੂ ਜੀਵਨ ਦੀ ਆਪ ਬਹੁਤ ਯਥਾਰਥਕਤਾ ਨਾਲ ਤਸਵੀਰ ਉਜਾਗਰ ਕਰਦੇ ਹਨ। ਆਪ ਦੀਆਂ ਕਹਾਣੀਆਂ ਦੇ ਪਾਤਰ ਸਧਾਰਨ ਜੀਵਨ ਚੋਂ ਇਸਤਰੀ ਪੁਰਸ਼ ਹੁੰਦੇ ਹਨ ਤੇ ਮਾਨਵਵਾਦੀ ਕਹਾਣੀਕਾਰ ਹਨ। ਮਾਨਵੀ ਰਿਸ਼ਤਿਆਂ ਦੀ, ਮਾਨਵੀ ਸੰਵੇਦਨਾਵਾਂ ਦੀ ਗੱਲ ਕਰਦੇ ਹਨ ਤੇ ਆਪ ਦੀ ਕਹਾਣੀ ਧਰਤੀ ਹੇਠਲਾ ਬੌਲਦ, ਜਿਹੜੀ ਕਿ ਸਾਡੀ ਪਾਠ ਪੁਸਤਕ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਵਿੱਚ ਵੀ ਦਰਜ ਹੈ ਤੇ ਦੋ ਰੰਗ ਪੁਸਤਕ ਦੇ ਵਿੱਚ ਵੀ ਬੀਏ ਪਾਰਟ ਵਨ ਦੇ ਵਿਦਿਆਰਥੀਆਂ ਲਈ ਦਰਜ ਹੈ। ਇਸ ਕਹਾਣੀ ਦਾ ਪੇਪਰ ਦੇ ਵਿੱਚ ਵੀਹ ਨੰਬਰ ਦਾ ਵਿਸ਼ਾ ਪੁੱਛਿਆ ਜਾ ਸਕਦਾ ਹੈ ਜਾਂ ਸਾਰ ਪੁੱਛਿਆ ਜਾ ਸਕਦਾ ਹੈ। ਇਸ ਵੀਡੀਓ ਦੇ ਵਿੱਚ ਮੈਂ ਥੋੜ੍ਹੀ ਜਿਹੀ ਇਸ ਕਹਾਣੀ ਦੀ ਝਲਕ ਦਿਖਾਉਣਾ ਚਾਹਾਂਗੀ ਤੇ ਕੁਝ ਖਾਸ ਨੁਕਤਿਆਂ ਬਾਰੇ ਅਸੀਂ ਗੱਲ ਕਰਾਂਗੇ। ਧਰਤੀ ਹੇਠਲਾ ਬੌਲਦ ਕਹਾਣੀ ਦੇ ਵਿੱਚ ਕਹਾਣੀਕਾਰ ਨੇ ਪੰਜਾਬ ਦੇ ਇੱਕ ਪਿੰਡ ਦੀ ਕਹਾਣੀ ਦੱਸੀ ਹੈ, ਜਿਸ ਵਿੱਚ ਮਾਨ ਸਿੰਘ ਤੇ ਕਰਮ ਸਿੰਘ ਨਾਂ ਦੇ ਦੋ ਫੌਜੀਆਂ ਦੀ ਕਹਾਣੀ ਹੈ। ਮਾਨ ਸਿੰਘ ਜਦੋਂ ਛੁੱਟੀ ਆਉਂਦਾ ਹੈ ਤੇ ਕਰਮ ਸਿੰਘ ਦੇ ਪਿੰਡ ਸੁੱਖ ਸੁਨੇਹਾ ਦੇਣ ਲਈ ਚਲਾ ਜਾਂਦਾ ਹੈ, ਕਿਉਂਕਿ ਕਰਮ ਸਿੰਘ ਨੇ ਮਾਨ ਸਿੰਘ ਨੂੰ ਕਿਹਾ ਸੀ ਕਿ ਜਦੋਂ ਪਿੰਡ ਜਾਏ ਤਾਂ ਉਹਦੇ ਘਰੋਂ ਵੀ ਹੋ ਕੇ ਆਏ। ਛੁੱਟੀ ਹੋਣ ਤੋਂ ਬਾਅਦ ਕਰਮ ਸਿੰਘ ਦੀ ਹੋ ਗਈ ਮੌਤ ਦੀ ਸਰਕਾਰੀ ਸੂਚਨਾ ਉਸਦੇ ਘਰ ਪੁੱਜ ਜਾਂਦੀ ਹੈ, ਪਰ ਕਰਮ ਸਿੰਘ ਦਾ ਪਿਤਾ ਮਾਨ ਸਿੰਘ ਇਹ ਖਬਰ ਇਹ ਖਬਰ ਮਾਨ ਸਿੰਘ ਨੂੰ ਨਹੀਂ ਦੱਸਦਾ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਉਸ ਦਾ ਉਹ ਉਸਦੇ ਘਰ ਦਾ ਇਹ ਸਾਰਾ ਦੁੱਖ ਉਹ ਆਪ ਉਸਦੇ ਦੋਸਤ ਨੂੰ ਦੱਸੇ। ਤੇ ਅਸੀਂ ਕਹਾਣੀ 'ਚ ਦੇਖਦੇ ਹਾਂ ਕਿ ਬੜੀ ਯਥਾਰਥਕਤਾ ਨਾਲ ਜਦੋਂ ਮਾਨ ਸਿੰਘ ਛੁੱਟੀ ਆਉਂਦਾ ਹੈ ਤੇ ਫਿਰ ਉਸ ਤੋਂ ਬਾਅਦ ਉਹ ਕਰਮ ਸਿੰਘ ਦੇ ਪਿੰਡ ਜਾਂਦਾ ਤੇ ਉਹਦੇ ਘਰ ਦੇ ਬੜਾ ਉਸਦਾ ਚਾਅ ਕਰਦੇ ਨੇ, ਉਸਨੂੰ ਰੋਟੀ ਪਾਣੀ ਖਵਾਉਂਦੇ, ਉਸਨੂੰ ਆਪਣੇ ਖੇਤਾਂ 'ਚ ਘੁਮਾਉਣ ਲੈ ਕੇ ਜਾਂਦੇ, ਉਸਨੂੰ ਗੁਆਂਢੀਆਂ ਨਾਲ ਵੀ ਮਿਲਾਉਂਦੇ। ਪਰ ਨਾਲ ਹੀ ਉਹਨਾਂ ਉਸਨੂੰ ਇੱਕ ਉਦਾਸੀ ਉਸ ਘਰ ਘਰ 'ਚ ਲੱਗ ਰਹੀ ਸੀ, ਪਰ ਉਸ ਉਦਾਸੀ ਦਾ ਕਿਸੇ ਨੇ ਭੇਦ ਨਹੀਂ ਖੋਲ੍ਹਿਆ। ਤੇ ਕਹਾਣੀ ਦੇ ਵਿੱਚ ਜਦੋਂ ਮਾਨ ਸਿੰਘ ਕਰਮ ਸਿੰਘ ਦੇ ਪਿਤਾ ਨਾਲ ਕਰਮ ਸਿੰਘ ਦੀਆਂ ਸਿਫਤਾਂ ਕਰਦਾ ਹੈ ਤੇ ਕਰਮ ਸਿੰਘ ਦਾ ਪਿਤਾ ਉਸਦੀ ਹਾਂ 'ਚ ਹਾਂ ਮਿਲਾਉਂਦਾ, ਪਰ ਉਹ ਕਿਤੇ ਵੀ ਪਰੇਸ਼ਾਨੀ ਜਾਂ ਦੁੱਖ ਜਾਂ ਆਪਣਾ ਕਿਸੇ ਤਰ੍ਹਾਂ ਦੇ ਕੋਈ ਰੋਣਾ ਨਹੀਂ ਜ਼ਾਹਰ ਕਰਦਾ। ਮਾਨ ਸਿੰਘ ਕਰਮ ਸਿੰਘ ਦੇ ਛੋਟੇ ਬੱਚੇ ਦੀ ਵੀ ਤਾਰੀਫ ਕਰਦਾ ਹੈ, ਉਸ ਦੀ ਮਾਂ ਨਾਲ ਵੀ ਉਸ ਦੀਆਂ ਗੱਲਾਂ ਕਰਦਾ ਹੈ ਤੇ ਕਰਮ ਸਿੰਘ ਦੀ ਜੋ ਯੁੱਧ ਵਿੱਚ ਲੜਨ ਦੀ ਭਾਵਨਾ ਹੈ ਉਸ ਨੂੰ ਵੀ ਉਹ ਪੇਸ਼ ਕਰਦਾ ਹੈ। ਪਰ ਮਾਨ ਕਰਮ ਸਿੰਘ ਦੇ ਘਰ ਵਾਲੇ ਕਿਸੇ ਤਰ੍ਹਾਂ ਨਾਲ ਵੀ ਉਸ ਦੀ ਕਿਸੇ ਗੱਲ ਦਾ ਨਾ ਤਾਂ ਕੋਈ ਪ੍ਰਤੀਕਰਮ ਕਰਦੇ ਹਨ, ਜਵਾਬ ਦਿੰਦੇ ਹਨ ਤੇ ਨਾ ਹੀ ਉਸ ਨੂੰ ਅਹਿਸਾਸ ਹੋਣ ਦਿੰਦੇ ਹਨ ਕਿ ਕਰਮ ਸਿੰਘ ਨਾਲ ਕੋਈ ਘਟਨਾ ਵਾਪਰੀ ਹੈ। ਕਹਾਣੀਕਾਰ ਇਹ ਦੱਸਣ ਦੀ ਕੋਸ਼ਿਸ਼ ਕਰਦਾ ਹੈ ਕਿ ਕਹਾਣੀ ਇਸ ਕਹਾਣੀ ਦੇ ਵਿੱਚ ਮੁੱਖ ਪਾਤਰ ਕਹਾਣੀ ਮਾਨ ਕਰਮ ਸਿੰਘ ਦਾ ਪਿਤਾ ਹੈ, ਜਿਹੜਾ ਉਸ ਧਰਤੀ ਹੇਠਲੇ ਬੌਲਦ ਵਰਗਾ ਹੈ ਜਿਸ ਨੇ ਪੂਰੀ ਧਰਤੀ ਦਾ ਭਾਰ ਆਪਣੇ ਸਿੰਗਾਂ ਤੇ ਚੁੱਕਿਆ ਹੋਇਆ ਹੈ ਤੇ ਉਸਨੇ ਕਰਮ ਸਿੰਘ ਦੇ ਪਿਤਾ ਅੰਦਰ ਇੱਕ ਅਜਿਹੀ ਸ਼ਕਤੀ ਹੈ ਜਿਹੜੀ ਦੂਸਰਿਆਂ ਦੇ ਦੁੱਖ ਤੇ ਪੀੜਾ ਦਾ ਅਹਿਸਾਸ ਅਤੇ ਅਨੁਭਵ ਕਰਨ ਦੀ ਸ਼ਕਤੀ ਰੱਖਦੀ ਹੈ। ਸਿਰਫ ਇਸ ਕਰਕੇ ਉਹ ਮਾਨ ਸਿੰਘ ਨੂੰ ਇਹ ਬੁਰੀ ਖਬਰ ਨਹੀਂ ਦਿੰਦਾ ਕਿ ਉਸ ਦੀ ਛੁੱਟੀ ਖਰਾਬ ਹੋ ਜਾਏਗੀ, ਕਿ ਉਹ ਆਪਣੀ ਛੁੱਟੀ ਦੋ ਮਹੀਨੇ ਦੀ ਛੁੱਟੀ ਆਇਆ ਤੇ ਜੇਕਰ ਉਸਨੂੰ ਆਪਣੇ ਦੋਸਤ ਦੀ ਇਸ ਮੰਦਭਾਗੀ ਖਬਰ ਦਾ ਪਤਾ ਲੱਗੇਗਾ ਤੇ ਉਸਨੂੰ ਦੁੱਖ ਲੱਗੇਗਾ ਤੇ ਉਸਦਾ ਮਨ ਉਦਾਸ ਹੋਏਗਾ। ਇਹ ਇੱਕ ਤਰ੍ਹਾਂ ਨਾਲ ਬਹੁਤ ਵੱਡੀ ਇੱਕ ਸਾਹਸੀ ਤੇ ਬਹੁਤ ਬਹਾਦਰੀ ਵਾਲਾ ਕਰਮ ਹੈ ਜੋ ਕਰਮ ਸਿੰਘ ਦਾ ਪਿਤਾ ਕਰਦਾ ਹੈ। ਤੇ ਕਹਾਣੀਕਾਰ ਇਸ ਜੁਗਤ ਰਾਹੀਂ ਇਹ ਦੱਸਣ ਦੀ ਕੋਸ਼ਿਸ਼ ਕਰਦਾ ਹੈ ਕਿ ਜਿਹੜੇ ਵੀ ਲੋਕ ਦੁੱਖ ਸਹਿਣ ਦੀ ਸ਼ਕਤੀ ਜ਼ਿਆਦਾ ਰੱਖਦੇ ਹਨ, ਉਹਨਾਂ ਦੀ ਹਾਲਤ ਉਸ ਧਰਤੀ ਹੇਠਲੇ ਬਲਦ ਵਰਗੀ ਹੈ ਜਿਸ ਨੇ ਪੂਰੀ ਧਰਤੀ ਦੇ ਦੁੱਖਾਂ ਨੂੰ ਆਪਣੇ ਸਿਰ ਤੇ ਚੁੱਕਿਆ ਹੋਇਆ ਹੈ। ਕਹਾਣੀ ਦੇ ਇਸ ਪੂਰੇ ਮਾਹੌਲ ਦੇ ਵਿੱਚੋਂ ਸਾਨੂੰ ਕਹਾਣੀਕਾਰ ਦੀ ਇੱਕ ਇੱਕ ਤਾਂ ਫੌਜੀ ਲੋਕਾਂ ਦੀਆਂ ਸਮੱਸਿਆਵਾਂ ਪਤਾ ਲੱਗਦੀਆਂ ਹਨ, ਤਾਂ ਕਹਾਣੀਕਾਰ ਵਿਰਕ ਇਸ ਕਹਾਣੀ ਵਿੱਚ ਕਰਮ ਸਿੰਘ ਦੇ ਪਿਤਾ ਦੇ ਚਰਿੱਤਰ ਦੇ ਪੱਖ ਨੂੰ ਉਜਾਗਰ ਕਰਦਾ ਹੈ, ਜਿਹੜਾ ਉਸ ਵਿਚਲੇ ਅਥਾਹ ਮਾਨਵੀ ਗੁਣਾਂ ਦਾ ਸੰਕੇਤਕ ਹੈ। ਉਹ ਪਾਤਰ ਅੱਤ ਦੀਆਂ ਕਰੁਣਾਮਈ ਪ੍ਰਸਥਿਤੀਆਂ ਵਿੱਚ ਵੀ ਸਾਹਸ ਜਾਂ ਹੌਸਲਾ ਨਹੀਂ ਛੱਡਦਾ। ਉਸ ਪਾਤਰ ਇਸ ਗੱਲੋਂ ਵਿਲੱਖਣ ਹੈ ਕਿਉਂਕਿ ਸਾਰੇ ਸੰਸਾਰ ਦੇ ਦੁੱਖ ਅਥਵਾ ਸੰਤਾਪ ਆਪਣੇ ਅੰਦਰ ਸਮੇਟਣ ਦੀ ਸ਼ਕਤੀ ਰੱਖਦੇ ਹਨ। ਇਹ ਵਿਰਕ ਦੀ ਕਲਾਤਮਕ ਸ਼ਕਤੀ ਉਸ ਨੂੰ ਬਾਕੀ ਪੰਜਾਬੀ ਦੇ ਕਹਾਣੀਕਾਰਾਂ ਨਾਲੋਂ ਵੱਖਰਾ ਕਰਦੀ ਹੈ। ਜੇ ਅਸੀਂ ਇਸ ਕਹਾਣੀ ਦੀ ਗੱਲ ਕਰੀਏ ਤੇ ਕਹਾਣੀ ਵਿੱਚ ਜਿਹੜੇ ਪਾਤਰ ਹਨ ਉਹ ਮਾਨ ਸਿੰਘ, ਕਰਮ ਸਿੰਘ ਤੇ ਕਰਮ ਸਿੰਘ ਦਾ ਪਿਤਾ ਤੇ ਕਰਮ ਸਿੰਘ ਦਾ ਛੋਟਾ ਭਰਾ ਤੇ ਕਰਮ ਸਿੰਘ ਦੀ ਪਤਨੀ, ਕਰਮ ਸਿੰਘ ਦੀ ਮਾਂ ਤੇ ਮਾਂ ਤੇ ਕਰਮ ਸਿੰਘ ਦਾ ਛੋਟਾ ਬੱਚਾ ਹੈ। ਤੇ ਕਹਾਣੀ ਦੀ ਸਾਰੀ ਜਿਹੜੀ ਗਤੀ ਬਹੁਤ ਹੀ ਸੁਭਾਵਿਕ ਵੀ ਚੱਲਦੀ ਹੈ, ਕਿਉਂਕਿ ਕਹਾਣੀਕਾਰ ਜਦੋਂ ਕਰਮ ਸਿੰਘ ਦੇ ਪਿੰਡ ਆਉਂਦਾ ਮਾਨ ਸਿੰਘ, ਤਾਂ ਉਸ ਵੇਲੇ ਦੇ ਸਾਰੇ ਮਾਹੌਲ ਨੂੰ, ਫਿਰ ਕਰਮ ਸਿੰਘ ਦੀ ਦੇ ਬਾਰੇ ਚ ਮਾਨ ਸਿੰਘ ਦੀਆਂ ਗੱਲਾਂ ਨੇ, ਤੇ ਫਿਰ ਇੱਕ ਇੱਕ ਡਾਕੀਏ ਵੱਲੋਂ ਆਈ ਗਈ ਆਈ ਇੱਕ ਚਿੱਠੀ ਨੂੰ ਦੇ ਨਾਲ ਜਦੋਂ ਜ਼ਿਕਰ ਛਿੜਦਾ ਹੈ ਕਿ ਕਰਮ ਸਿੰਘ ਨਹੀਂ ਰਿਹਾ, ਤਾਂ ਉਸ ਨਾਲ ਇਹ ਕਹਾਣੀ ਜਿਹੜੀ ਹੈ ਇਹ ਆਪਣੇ ਸਿਖਰ ਨੂੰ ਛੂੰਹਦੀ ਹੈ ਤੇ ਸਿਖਰ ਦੇ ਨਾਲ ਹੀ ਇੱਕ ਪਾਤਰ ਦੇ ਅੰਦਰ ਦੀ ਮਾਨਵੀ ਸੰਵੇਦਨਾ ਨੂੰ ਵੀ ਜ਼ਾਹਰ ਕਰਦੀ ਹੈ। ਇਸ ਪ੍ਰਕਾਰ ਇਹ ਕਹਾਣੀ ਧਰਤੀ ਹੇਠਲਾ ਬੌਲਦ ਇੱਕ ਇੱਕ ਪਾਤਰ ਪ੍ਰਧਾਨ ਕਹਾਣੀ ਹੈ, ਜਿਸ ਵਿੱਚ ਇੱਕ ਮੁੱਖ ਪਾਤਰ ਰਾਹੀਂ ਪੂਰੀ ਇੱਕ ਦੋ ਕੁਝ ਸੰਭਾਵਨਾਵਾਂ ਇੱਕ ਕਿਸਾਨੀ ਜੀਵਨ ਦੀਆਂ ਤੇ ਫੌਜੀ ਜੀਵਨ ਦੀਆਂ ਕੁਝ ਸਮੱਸਿਆਵਾਂ ਨੂੰ ਦਾ ਜ਼ਿਕਰ ਕਰਨਾ ਤੇ ਇੱਕ ਇੱਕ ਗੁਣਵਾਨ ਪਾਤਰ ਦੀ ਵਿਸ਼ੇਸ਼ਤਾ ਹੈ ਜਿਹੜਾ ਆਪਣੀ ਇਸ ਕਥਾ ਨੂੰ, ਆਪਣੇ ਪਰਿਵਾਰ ਦੁੱਖ ਨੂੰ ਦੂਸਰਿਆਂ ਨਾਲ ਦੱਸ ਨੂੰ ਦੱਸ ਕੇ ਉਹਨਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ। ਇਸ ਲਈ ਬਹੁਤ ਹੀ ਪ੍ਰਭਾਵਸ਼ਾਲੀ ਕਹਾਣੀ ਹੈ। ਪੰਜਾਬੀ ਸਾਹਿਤ ਦੇ ਵਿੱਚ ਇਸ ਦਾ ਵਿਸ਼ੇਸ਼ ਸਥਾਨ ਹੈ।